ਹਾਂਜੀ, ਸਤਿ ਸ੍ਰੀ ਅਕਾਲ, ਕਿਵੇਂ ਹੋ ਬਈ ਜੀ ਸਾਰੇ? ਅੱਜ ਆਪਣਾ ਚੱਲਦਾ ਸੀ ਕੰਮ ਮੱਕੀ ਦਾ ਅਚਾਰ ਦਾ। ਕਣਕ ਵਾਲੇ ਵਾਢੇ 'ਚ ਜਿਹੜਾ ਆਪਾਂ ਮੱਕੀ ਲਾਈ ਆ ਉਹ, ਤੇ ਮੱਕੀ ਲਾਈ ਆ ਆਪਾਂ 7750। ਅੱਜ ਹੋ ਗਈ 75 ਦਿਨਾਂ ਦੀ। ਆਪਾਂ ਲੱਗਿਆ ਜੀ ਅਚਾਰ ਪਾਉਣ। ਬੰਦੇ ਆਪਣੇ ਰਾਤ ਨੂੰ ਡਿੱਕੇ ਆਏ ਅੱਜ। ਮੈਂ ਮਸ਼ੀਨ ਵੱਡੀ ਨਾਲ ਹੀ ਕੰਮ ਚੱਲਦਾ ਆਪਣਾ। ਥੋੜਾ ਵਾਹਣ ਗਿੱਲਾ ਸੀਗਾ, ਤੁਹਾਨੂੰ ਪਤਾ ਹੀ ਆ ਕਣਕ ਵਾਲਾ ਗਿੱਲਾ ਹੁੰਦਾ ਏ। ਇਹ ਵੀ ਹੁਣ ਇਹ ਦੱਬੀ ਕੰਮ ਬਾਬੇ ਦੀ ਕਿਰਪਾ ਨਾਲ ਪੂਰਾ। ਪੂਰਾ ਚੱਲਦਾ ਕੰਮ ਵਧੀਆ ਬਾਬੇ ਦੀ ਕਿਰਪਾ ਨਾਲ ਇੱਕ ਨੰਬਰ। ਇਹ ਖੁੱਲਦੀ ਆ ਟਰਾਲੀ, ਲੋੜ ਹੀ ਨਹੀਂ, ਚੱਲਦਾ ਕੰਮ ਬਿਨਾਂ ਟਰਾਲੀ ਤੋਂ ਆਪਣਾ। ਆਪਣਾ ਅਰਜਨ ਨੋਵੋ ਲੱਗਿਆ ਇੱਥੇ 755 CRD ਆ, ਵਧੀਆ ਕੰਮ ਕਰਦਾ ਹੈਗਾ। ਪੂਰਾ ਇੱਕ ਨੰਬਰ ਚੱਲਦਾ ਮਸ਼ੀਨ ਤੇ ਵੱਡੀ ਦੇ। ਮਾਹੌਲ ਇੱਕ ਨੰਬਰ ਆ ਪੂਰਾ। ਡਰਾਈਵਰ ਆਪਾਂ ਕਰਤਾ ਸੀਗਾ ਉੱਚੇ ਥਾਂ ਤੇ ਸੀ ਯਾਰ, ਗਰਮੀ ਗੁਰਮੀ ਜਮਾ ਨਹੀਂ ਲੱਗਦੀ। ਡਰਾਈਵਰ ਪੂਰਾ ਖੁਸ਼ ਆ ਆਪਣਾ, ਇੱਕ ਨੰਬਰ ਆ। ਅੱਜ ਆਪਾਂ ਰਾਤ ਨੂੰ ਕੰਮ ਚਲਾਤਾ ਸੀਗਾ, 10 ਵੱਜ ਗਏ। 5 ਕਿੱਲੇ ਅਚਾਰ ਆਪਣਾ 10 ਵੱਜ ਗਏ, ਆਪਾਂ ਪਾ ਦਾਂਗੇ 1-2 ਵਜੇ ਤੱਕ। ਬਾਬੇ ਦੀ ਫੁੱਲ ਕਿਰਪਾ ਏ। ਬੰਦੇ ਆਪਣੇ ਪੰਜ ਛੇ ਮੋਟਰ ਤੇ ਬੈਠੇ ਆ, ਦੋ ਤਿੰਨ ਟਰਾਲੀਆਂ ਨੇ, ਟਰਾਲੀ ਤੇ ਮੁੜਦੀ ਨਹੀਂ ਬੰਦਿਆਂ ਤੋਂ। ਮਸ਼ੀਨ ਦੀ ਸਪੀਡ ਜ਼ਿਆਦਾ ਕਾਰਨ ਟਰਾਲੀ ਮੁੜਦੀ ਨਹੀਂ ਬੰਦਿਆਂ ਤੋਂ। ਹੁਣ ਟਰਾਲੀ ਆਈ ਆ ਮਸਾਂ ਮੁੜ ਕੇ। ਕਦੋਂ ਡਿੱਕੀ ਨੇ ਟਰਾਲੀ, ਇੱਕ ਦੋ ਗੇੜੇ ਟਰਾਲੀ ਦੇ ਬਿਨਾਂ ਹੀ ਲਾਤੇ। ਹੁਣ ਆ ਗਿਆ ਆਪਾਂ ਨੂੰ 6055। ਇਹ ਵੀ ਝੋਟਾ ਹੀ ਆ 6055, ਇਹ ਝੋਟਾ ਗੇਅਰ ਲਾ ਕੇ ਗੱਡੀ ਦਾ ਝੋਟਾ ਹੀ ਆ। ਤੇ ਗੇਅਰ ਸਿਆੜ ਆਸੇ ਪਾਸੇ ਹੋ ਜਾਂਦਾ। ਆਏਂ ਪੈਂਦਾ ਉਹਦਾ ਅਚਾਰ। ਚਾਰ ਸਿਆੜ ਜਾਂਦੇ ਆ। 2 ਕਿੱਲਿਆਂ ਦਾ ਅਚਾਰ ਆਪਾਂ 2 ਘੰਟੇ 'ਚ ਪਾ ਦੇਣਾ, 1.5-2 ਘੰਟੇ 'ਚ ਬਸ। ਤਣੇ ਝੁਰੀਆਂ ਝੁਰੀਆਂ ਮਾਰ ਕੇ 2 ਘੰਟੇ 'ਚ ਪਾ ਦੇਣੇ 2 ਕਿੱਲੇ। 2 ਘੰਟੇ ਤੋਂ, ਹਾਂ, 2 ਘੰਟਿਆਂ 'ਚ ਹੀ ਪਾ ਦਾਂਗੇ ਬਸ, 2 ਘੰਟੇ ਤੋਂ ਘੱਟ ਟਾਈਮ ਹੀ ਲੱਗੂਗਾ, 5-7 ਮਿੰਟ। ਘੰਟੇ ਦੇ ਅੰਦਰ ਅੰਦਰ ਕਿੱਲਾ ਪਾ ਦਿੰਦੇ ਆਪਾਂ।
ਬਰਾਬਰ ਟਰਾਲੀ ਚਲਾਉਣ ਵਾਲਾ ਡਰਾਈਵਰ ਹੋਵੇ ਆਪਣੇ ਬਸ। ਡਰਾਈਵਰ ਪੂਰੇ ਖੁਸ਼ ਆ ਆਪਣੇ ਟਰੈਕਟਰ ਵਾਲੇ, ਮਸ਼ੀਨ ਵਾਲਾ ਬੰਦਾ ਆਪਣਾ ਪੂਰਾ ਖੁਸ਼ ਆ। ਗਰਮੀ ਲੱਗਦੀ ਨਹੀਂ ਐਤਕੀ ਯਾਰ, ਪੂਰਾ ਇੱਕ ਨੰਬਰ ਆ। ਆਏ ਬੱਜੇ ਟੋਕਰੀ ਆ, ਲੱਦ ਲਈ ਟੋਕਰੀ ਆਪਾਂ। ਇਹ ਟੋਕਰੀ ਭਰ ਗਈ ਆ, ਟੋਕਰੀ ਟਰਾਲੀ 'ਚ ਲੱਦ ਦੀ। ਇਹ ਹਨੇਰੇ ਕਾਰਨ ਆਪਾਂ ਥੋੜਾ ਜਿਹਾ ਮੁਸ਼ਕਲ ਆਉਂਦੀ ਹਨੇਰੇ ਦੀ। ਇੱਕ ਟੋਕਰੀ ਨਾਲ ਟਰਾਲੀ ਨੇੜ ਵੱਜੀ, ਦੋ ਕੁ ਟੋਕਰੀਆਂ ਪੈਂਦੀਆਂ ਫੁੱਲ ਭਰ ਕੇ ਟਰਾਲੀ 'ਚ, ਟਰਾਲੀ ਫੁੱਲ ਹੋ ਜਾਂਦੀ ਦੋ ਟੋਕਰੀਆਂ ਨਾਲ। ਆਹ ਆ ਗਈ ਆਪਦੀ ਥਾਂ ਤੇ ਟਰੱਕ। ਇਹ ਆਪਣਾ 55 CRD ਆ। ਗਿੱਲੇ ਵਾਹਣ ਚ ਚਾਰਾਂ ਸਿਆੜਾਂ ਤੇ 600 ਚੱਕਰ ਤੋੜਦਾ, 600 ਚੱਕਰ। 2200-2300 ਚੱਕਰ ਤੇ ਆਪਾਂ ਛੱਡਦੇ ਆ, 1700-1800 ਚੱਕਰ ਤੇ ਚੱਲਦਾ ਇਹ। ਪੂਰਾ ਵਧੀਆ ਚੱਲਦਾ, ਇੱਕ ਨੰਬਰ ਮਾਹੌਲ ਆ ਪੂਰਾ। ਗਿੱਲੇ ਵਾਹਣ ਤੇ ਖੁੱਭ ਕੇ ਚੱਲਦਾ, ਚਾਰਾਂ ਸਿਆੜਾਂ ਵਾਲੀ ਤੇ 600 ਚੱਕਰ ਤੋੜ ਕੇ ਚੱਲਦਾ ਹੈਗਾ। ਪੂਰਾ ਵਧੀਆ ਰਿਸਪੌਂਸ ਦੇ ਰਿਹਾ ਆਪਾਂ ਨੂੰ ਇਹ, ਇੱਕ ਨੰਬਰ ਮਾਹੌਲ ਪੂਰਾ। ਆ ਗੱਭਰੂ ਆਪਣੇ ਲਾਈ ਜਾਂਦੇ ਟਰਾਲੀਆਂ। ਕਿਵੇਂ ਜਵਾਨੋ? ਆਪਣਾ ਰਾਮ ਸਿੰਘ ਸਿਰ ਦੁਖਦਾ ਗੱਭਰੂ ਦਾ, ਫੇਰ ਵੀ ਕਹਿੰਦਾ ਆਪਾਂ ਐਂ ਫੱਟੇ ਚੱਕਾਂਗੇ। ਆ ਮੈਂ ਤਾਂ ਪ੍ਰਧਾਨ ਸਾਹਿਬ ਆ ਗਏ। ਆ ਜਵਾਨ ਆਪਣਾ ਦੂਜਾ। ਇਹ ਕਹਿੰਦਾ ਇਹ ਧੀਰੇ ਵਰਗਾ ਕੁਤਰਾ ਕਹਿੰਦੇ ਇੰਡੀਆ 'ਚ ਨਹੀਂ ਮਿਲਦਾ। ਇੰਡੀਆ 'ਚ ਜਿਹੜਾ ਕੁਤਰਾ ਧੀਰੇ ਦੀ ਮਸ਼ੀਨ ਦਾ, ਇਹ ਕੁਤਰਾ ਨਹੀਂ ਕਿਤੋਂ ਮਿਲਦਾ। ਇਹ ਧੀਰੇ ਦੀ ਮਸ਼ੀਨ ਦਾ ਕੁਤਰਾ, ਧੀਰੇ ਦੀ ਮਸ਼ੀਨ ਦਾ ਕੁਤਰਾ ਇਹ। ਇਹ ਰਾਤ ਨੂੰ ਮੁੰਡੇ ਕਹਿੰਦੇ ਨਾ ਗਰਮੀ ਘੱਟ ਲੱਗਦੀ ਆ। ਚੱਲ ਚੱਲ ਗੱਭਰੂ, ਚੱਕ ਦੇ ਕਰਾਂ ਦੀ ਤੋਰ। ਓਏ ਸਿੱਟੇ ਦਾ ਯਾਰ, ਚੱਕ ਕੇ ਰੱਖ, ਝਟਕਾ ਮਰਾ ਕੇ ਤੋਰ ਮਾੜਾ, ਝਟਕਾ ਮਰਾ। ਚੱਲ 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 ਚੱਲ। ਬਸ ਬਸ, ਛੱਡ ਦੇ ਥੱਲੇ। ਆ ਖੜਾ ਆਪਣਾ ਸਪਾਟਨ ਫੋਰਡ। ਇਹ ਮੁੰਡੇ ਕਹਿੰਦੇ ਸਪਾਟਨ ਫੋਰਡ ਨਾਲ ਹੀ ਆਪਾਂ ਲੱਦਣਾ। ਉਹ ਡਾਲਾ ਲਾਓ ਵੀ ਗੱਭਰੂ, ਡਾਲਾ। ਉਹ ਬਾਈ ਡਾਲਾ ਲਵਾ ਲਾ ਉਤਰ ਕੇ। ਕਾਸ਼ ਕਿਵੇਂ ਆ, ਮਨ ਖੁਸ਼ ਆ?
ਵਧੀਆ ਪੂਰਾ।
ਨੀਲੇ ਖਵਾਉਣਾ ਇੱਕ ਵਾਰੀ ਚੰਗਾ, ਇਹ ਖਵਾਉਣਾ ਇੱਕ ਵਾਰੀ ਪੱਕਾ ਚੰਗਾ। ਆਪਾਂ ਬੰਦੇ ਖੁਸ਼ ਕਰਨੇ, ਕਹਿੰਦੇ ਖਵਾਉਣਾ ਇੱਕ ਵਾਰੀ।
ਇਹਦਾ ਨੀਲੇ ਦਾ ਮਿੰਟ ਦੋਵਾਂ ਦਾ।
ਆ ਇਹ ਗੱਭਰੂ ਆਪਣੇ ਦੇਖਿਆ, ਸਾਈਡ ਦਾ ਹੁੰਦਾ ਰੁਮਾਲ ਬੰਨ੍ਹ ਕੇ, ਇਹ ਕੀ ਆ, ਉਹ ਸ਼ਾਹਰੁਖ ਖਾਨ ਬਣਿਆ ਫਿਰਦਾ ਗੱਭਰੂ। ਕਹਿੰਦਾ ਸ਼ਾਹਰੁਖ ਖਾਨ ਬਣ ਕੇ ਆਪਾਂ ਅਚਾਰ ਸੈੱਟ ਕਰਾਂਗੇ ਐ। ਆ ਫਿਰਦਾ ਸਪਾਰਟਨ ਫੋਰਡ ਫਰਾਟੇ ਮਾਰਦਾ ਆਪਣਾ। ਇਹ ਅਚਾਰ ਦਾ ਕੁਤਰਾ ਚੂਰੀ ਆ, ਚੂਰੀ, ਇਹ ਜਿਵੇਂ ਚੂਰੀ ਹੁੰਦੀ ਆ, ਐਂ ਆ। ਆ ਪ੍ਰਧਾਨ ਹੋਣੀ ਆਪਣੀ ਰੋਟੀ ਖਾ ਰਹੇ ਆ।
ਲਓ ਭਾਈ ਯਾਰ।
ਰੋਟੀ ਖਾਣੇ ਇੱਕ ਅੱਧੀ। ਪ੍ਰਧਾਨ ਸਾਹਿਬ, ਸੈੱਟ ਆ ਕੰਮ? ਆਹ ਉਹਦੇ ਆਪਣੇ ਜਵਾਨ ਆਪਣੇ NRI ਵੀਰਾਂ ਨੂੰ ਆਏਂ ਆ ਵੀ ਟਰਾਲੀ ਖੁੱਭੇ ਤੇ ਸਾਨੂੰ ਵੀਡੀਓ ਆਵੇ, ਸ਼ੁਗਲਾ ਮੱਚੇ ਇੱਕ ਅੱਧਾ। ਆਪਣੇ ਵੀਰ ਟਰਾਲੀ ਖੁੱਭਣ ਦੀ ਵੇਟ ਵੀ ਬਹੁਤ ਕਰ ਰਹੇ ਆ ਵੀ ਟਰਾਲੀ ਖੁੱਭੇ ਤੇ ਵੀਡੀਓ ਆਵੇ ਸਾਨੂੰ, ਫਿਰ ਵੀਡੀਓ ਕਾਲ ਆਉਣਗੇ ਜਦੋਂ ਟਰਾਲੀ ਖੁੱਭ ਗਈ। ਬੰਦੇ ਇੱਕ ਅੱਧੀ ਤਾਂ ਲਾਜ਼ਮੀ ਖੁਭਾਉਣਗੇ, ਜਿਹੜਾ ਮਰਜ਼ੀ ਗੇੜਾ ਖੁਭਾ ਦੇਣ। ਸਾਡੇ ਤਾਂ ਬੰਦੇ ਟਰਾਲੀ ਮੁੜ ਨਹੀਂ ਰਹੀ। ਕਾਰ ਨੂੰ ਚੱਲਦਾ ਟਰੈਕਟਰ, ਜਿਵੇਂ ਕਾਰ ਦੀ ਫੀਲਿੰਗ ਆਉਂਦੀ ਹੈ, ਕਾਰ ਵਰਗੀ ਆਵਾਜ਼ ਆ ਜਮਾਂ। ਵਾਹਣ ਮੂੰਹ ਪੂਰੇ ਗਿੱਲੇ 'ਚ ਪਾਈ ਦੱਬੀ ਜਾਣੇ ਆਪਾਂ ਕੰਮ, ਬਾਬੇ ਕਿਰਪਾ ਨਾਲ ਆਈਂ ਚੱਲੀ ਜਾਂਦਾ। ਟਰਾਲੀ ਨਹੀਂ ਮੁੜਦੀ ਜਵਾਨਾਂ ਤੋਂ, ਟਰਾਲੀ ਦੇ ਬਿਨਾਂ ਪਰੇਸ਼ਾਨੀ ਆ ਨੇ ਇਹਦਾ। ਇਹਨੂੰ ਨੀਲਾ ਕਹਿੰਦੇ ਆ, ਨੀਲਾ। ਮਾਹੌਲ ਇੱਕ ਨੰਬਰ ਆ।
ਇਹ ਅਚਾਰ ਵਾਲਾ ਕੰਮ ਵਾਕਈ ਗੱਲ ਸਹੀ ਆ ਵੀ ਬੰਦਿਆਂ ਦਾ ਕੰਮ ਆ, ਬੰਦਿਆਂ ਨਾਲ ਹੀ ਅਚਾਰ ਪੈਂਦਾ। ਜਿੰਨੇ ਬੰਦੇ ਹੋਣ ਉਨੇ ਥੋੜ੍ਹੇ ਆ, ਪੰਜ ਚਾਰ ਬੰਦੇ ਤਾਂ ਵੀ ਬੈਠੇ ਹੋਣ, ਇਹ ਗੱਲ ਬਣਦੀ ਆ। ਇੱਕ ਬੰਦਾ ਅਚਾਰ ਸੈੱਟ ਕਰਦਾ ਹੋਵੇ, ਤਿੰਨ ਬੰਦੇ ਉਹਦੇ ਪਾਸੇ ਖੜ੍ਹੇ ਹੋਣ, ਓਏ ਇੱਧਰੋਂ ਐਂ ਕਰ, ਉਹ ਇੱਧਰੋਂ ਐਂ ਕਰ, ਐਂ ਕਹਿਣ ਵਾਲੇ ਬਸ। ਤੇ ਜੇ ਟਰਾਲੀ ਟਰੂਲੀ ਖੁੱਭ ਜੇ ਫੇਰ ਤਾਂ ਬੰਦੇ ਅਣਗਿਣਤੀ ਹੋਣ, ਫੇਰ ਤਾਂ ਪੰਜ ਚਾਰ ਬੰਦੇ ਸਨੈਪਚੈਟਾਂ ਪਾਉਣ ਵਾਲੇ, ਪੰਜ ਚਾਰ ਤਾਂ ਸਨੈਪਚੈਟਾਂ ਵਾਲੇ ਹੁੰਦੇ ਆ। ਬਾਕੀ ਇਹ ਇੱਕ ਦੋ ਟੋਚਨ ਪਾਉਣ ਵਾਲੇ, ਦੋ ਤਿੰਨ ਡਰਾਈਵਰ। ਬਾਬੇ ਕਿਰਪਾ ਨਾਲ ਆਪਣੀ ਟਰਾਲੀ ਤਾਂ ਮੈਨੂੰ ਲੱਗਦਾ ਖੁੱਭਦੀ ਨਹੀਂ। ਮੇਰਾ ਜਵਾਨ ਟਰੈਕਟਰ ਨਾ ਖੁਭੋ ਲਵੇ, ਸਪਰਨ ਫੋਰਡ ਆਪਣਾ ਅਚਾਰ ਚ ਖੁੱਭ ਜੇ ਕਿਤੇ। ਇਹ 70-50 ਮੱਕੀ ਆਪਣੀ ਆਪਣਾ ਅੱਜ 75 ਕੁ ਦਿਨਾਂ ਦੀ ਹੋਈ ਹੋਊਗੀ। ਛੱਲੀ ਛੁੱਲੀ ਇੱਕ ਨੰਬਰ, ਪੂਰਾ ਟੌਪ ਦਾ ਕੰਮ ਆ। ਬਹੁਤ ਕੱਦ ਕਾਠ ਬਹੁਤ ਵਧੀਆ ਕੀਤਾ। ਜਵਾਨ ਸਪਰਨ ਫੋਰਡ ਦਾ ਹਨੇਰੀ ਬਣਾਈ ਫਿਰਦਾ ਟੋਏ ਤੇ। ਮਾਰਦਾ ਫੁਕਾਰੇ ਆਪਣਾ ਫੋਰਡ। ਚੱਲ ਚੱਲ ਬਈ ਚੱਲ। ਚੱਲ ਚੱਲ, ਟਰਾਲੀ ਲੈ ਕੇ ਚੱਲ ਕਰਾਂ। ਓ ਸ਼ਾਹਰੁਖ ਖਾਨ। ਸ਼ਾਹਰੁਖ ਖਾਨ ਆ, ਸ਼ਾਹਰੁਖ ਖਾਨ ਉਹ। ਲਾ ਟਰਾਲੀ ਮੋੜ ਕੇ।
ਕਰ ਲੈਣ ਦੇ ਮਾੜਾ ਜਿਹਾ।
ਪੈ ਗਿਆ ਪੇਚਾ। ਛੱਡਤੀ ਆਪਣੇ ਨੀਲੇ ਬਾਈ ਟਰਾਲੀ। ਟਾਈਮ ਹੋ ਗਿਆ ਸਵੇਰ ਦਾ 2:45। 2 ਵੱਜ ਕੇ 46 ਮਿੰਟ ਸਵੇਰ ਦੇ। ਆਏ ਆ ਬਬੌਰੇ ਨਾਲ ਕੱਢਣ ਹੁਣ। ਟਰਾਲੀ ਵੀ ਪੂਰੇ ਖਤਰੇ ਵਾਲੀ ਸਿੱਟੀ ਆ। ਟੇਢੀ ਕਰਤੀ ਚੋਬਰ ਨੇ ਟਰਾਲੀ ਜਮਾਂ। ਟਰਾਲੀ ਖੁੱਭ ਗਈ, ਜਵਾਨ ਆਪਣੇ ਲਿੱਪੜ ਤੋਂ ਡਰੀ ਜਾਂਦੇ ਆ।
ਆ ਜਾਂਦਾ ਝੋਟਾ ਪੁੱਗਦਾ। ਇਹ ਪਤੰਦਰ ਅਚਾਰ ਡੋਲ੍ਹਦਾ ਆਉਂਦਾ ਮਗਰ ਸਾਰੇ ਹੀ। ਕੰਮ ਹੈਗਾ ਪੂਰਾ ਖਤਰੇ ਵਾਲਾ। ਕੰਮ ਹੋ ਗਿਆ ਖਤਰੇ ਵਾਲਾ।
ਇਹਨੂੰ ਕਹਿੰਦੇ ਵੀਰੇ ਐਂਡ ਵਾਲੀ ਟਰਾਲੀ। ਤੁਹਾਨੂੰ ਮੈਂ ਕਿਹਾ ਸੀ ਨਾ, ਇੱਧਰ ਨੀਲਾ ਵੱਜਦਾ, ਇਹ ਨੀਲਾ ਕਰੂਗਾ ਕੰਮ। ਕਰਤਾ ਨਾ ਉਹੀ ਕੰਮ, ਇਹ ਤਾਂ ਮੈਂ ਡਰਦਾ ਸੀ। ਹੁਣ ਮੈਂ ਪਹਿਲਾਂ ਦੱਸਿਆ ਸੀ। ਆਹੋ, ਚਲੋ ਫਿਰ ਹੁਣ ਆਪਾਂ ਕਰ ਲੈਂਦੇ ਵੱਡਾ ਹੁੰਦਾ ਉਹਦੇ ਨਾਲ ਸਿੱਧੀ ਲਾਉਣੀ ਆ। ਸਾਡੇ ਤਾਂ ਫੋਨ ਹੀ ਬੰਦ ਹੈ ਜੀ, ਭੈਣ ਨੇ ਸਨੈਪ ਪਾਉਣ ਵੇਲੇ।
ਆ ਵੀ ਕੰਮ ਕਰਦਾ ਨੀਲੇ ਨੇ ਜਮਾਂ ਟੇਢਾ।
ਮੇਰਾ ਚੱਲ ਬੰਦੇ ਦਾ ਨਾਮ।
ਹੁਣ ਬੰਦਿਆਂ ਦਾ ਚਾਅ ਪੂਰਾ ਹੋਇਆ, ਹੁਣ ਮਾੜੀ ਜਿਹੀ ਗੱਲਬਾਤ ਬਣੀ ਆ। ਆਹ ਬਬਰਾ ਵੱਡਾ ਜਾਊਂਗਾ ਆਪਣਾ ਇਹਦੇ ਨਾਲ। ਓਏ ਕਹੋ 36 ਦੀ ਗਾਂਹ ਕਰ ਮਾੜਾ ਜਿਹਾ। ਇਹਦੇ ਨਾਲ ਲਾਵਾਂਗੇ ਹੁਣ। ਹੋਰ ਯਾਰ। ਕੰਮ ਪੂਰਾ ਖਤਰੇ ਵਾਲਾ ਹੋਇਆ ਖੜਾ। ਹਨੇਰੇ ਨਾਲ ਮੁਸ਼ਕਲ ਆ ਥੋੜ੍ਹੀ ਜਿਹੀ ਆਪਾਂ ਨੂੰ। ਚਲੋ, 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 ਚਲੋ। ਉਹ ਤੀਰੇ ਰੁਕ ਗਏ, ਮੂਹਰੇ ਬਾਲੀਏ 36 ਦੀ। ਉਹ ਮੂਹਰੇ ਬਾਲੀਏ। ਉਹ ਲਿਆਓ ਗੁੱਲੀ ਚੱਕ ਕੇ ਯਾਰ। ਇਹ ਕਹਿੰਦੇ ਮੂਹਰੇ ਪਾਉਣ ਨਹੀਂ ਆਈ, ਦੇਖਣਾਗਾ। ਗਈ, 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 ਗਈ। ਉਹ ਟੇਢੀ ਹੋ ਚੱਲੀ, ਟੇਢੀ। ਪਲਟੂਗੀ ਮਿੱਤਰੋ। ਕਰਾਮਾਤੀ ਬੰਦੇ ਆ ਇਹ, ਕਰਾਮਾਤੀ ਲਾਸਟ ਟਰਾਲੀ।
ਮਿੱਟੀ ਦੀ ਵੀ ਲਾਸਟ ਹੀ ਖਬੋਈ ਸੀ। ਨੀਲਾ ਆਪਦਾ ਸਵਾਦ ਲੈ ਜਾਂਦਾ ਹਰੇਕ ਗੇੜੇ।
ਟਾਈਮ ਵੀ 3 ਵੱਜ ਗਏ ਸਵੇਰ ਦੇ ਮਿੱਤਰਾ। ਖਣੀ ਦਿਨ ਚੜ੍ਹ ਜੇ ਹੁਣ।
ਉਹ ਵੀ ਪੈ ਗਏ ਜਵਾਨ ਮਸ਼ੀਨਾਂ ਵਾਲੇ ਵੀ ਮਸ਼ੀਨ ਤੇ। ਲਾ ਟਰਾਲੀ।
ਟਾਈਮ ਸੁਬਾਹ ਦੇ 3 ਵਜੇ ਹੋਏ।
3 ਵਜਦੇ ਹੋਏ ਮੈਨੂੰ ਲੱਗਦਾ। ਓਏ ਪਹਿਲਾਂ ਬੰਪਰ ਤੇ ਵੱਜਦੀ ਨਹੀਂ ਹੋਵੇ, ਇੱਕ ਪਾਸਾ ਕੱਢ ਕੇ। ਹਾਂ, ਆਏ ਆਏ।
ਸਰਾ ਨੀਲੇ ਓਏ, ਨੀਲੇ ਓਏ, ਸਰਾ। ਆ ਥੱਲੇ ਨਹੀਂ ਆਉਂਦਾ, ਦੇਖ ਲੈ ਜੇ ਟੋਚਨ ਮਾਰ।
ਉਹ ਟੋਚਨ ਜਾਂਦਾ ਪਵਾ ਦੇ ਹੁਣ।
ਟੋਚਨ ਤਾਂ ਪਵਾ ਦੇ ਯਾਰ, ਸ਼ਰਮ ਲਈ ਪਈ।
ਟਰਾਲੀ ਪਲਟਣ ਨਹੀਂ ਦੇਣੀ ਹੈਗਾ, ਟਰਾਲੀ ਮੂਧੀ ਨਹੀਂ ਹੋਣ ਦੇਣੀ।
ਉਹ ਤਾਂ ਐਂ ਲੱਗਦਾ ਸੁੱਖੇ ਯਾਰ ਲਾਹੁਣੀ ਪੈਣੀ ਇਹਨਾਂ ਨੂੰ।
ਬਾਹਰ ਆ ਜਾਓ ਵੀ ਬਾਹਰ। ਉਹ ਰੁਕ ਜਾ, ਰੁਕ ਜਾ, ਉਹਨੂੰ ਲਾ ਲੈਣ ਦੋ। ਓ ਚਲੋ। ਗਈ, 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 ਗਈ। ਓਏ ਗਈ। ਓ ਰੋਕ ਲਾ, ਰੋਕ ਲਾ। ਓ ਵੱਜ ਗਈ, ਵੱਜ ਗਈ। ਜਮਾਂ ਪਲਟ ਕੇ ਵੱਜ ਗਈ। ਓ ਰੁਕ ਜਾ, ਰੁਕ ਜਾ।
ਬਾਹਲਾ ਨੀਵਾਂ ਡਿੱਗ ਪਿਆ।
ਓ ਭਾਈ ਦੋਨੇ ਟਾਇਰ ਡਿੱਗ ਪਏ ਹੁਣ ਇੱਕੋ ਜਿਹੇ। ਓ ਜਮਾਂ ਪਲਟ ਗਈ ਸੀ ਐ। ਚਲੋ, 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 ਚਲੋ। ਓ ਖਿੱਚਦਾ ਬਬਰਾ ਸਭ ਨੂੰ। ਆਏਂ ਪੈਂਦਾ ਅਚਾਰ, ਅਚਾਰ ਪਾਉਣੇ ਸੌਖੇ ਨਹੀਂ ਮਿੱਤਰੋ। ਕਣਕ ਵਾਲੀ ਜਗ੍ਹਾ ਕੰਮ ਹੁੰਦੇ ਆ। ਦੇਖੋ ਝੂਟੇ ਖਾਂਦੀ ਜਾਂਦੀ ਆ, ਝੂਟੇ ਖਾਂਦੀ। ਜਿਵੇਂ ਮੇਲੇ ਤੇ ਮਗਰਮੱਛ ਚੱਲਦਾ ਹੁੰਦਾ, ਐਂ ਕਰਦੀ ਆ ਟਰਾਲੀ ਮਗਰਮੱਛ ਨੂੰ, ਕਦੇ ਉੱਧਰ, ਕਦੇ ਉੱਧਰ।
ਅੱਗੇ ਵੱਜ ਗਈ।
ਆ ਵੱਜ ਗਈ, ਵੱਜ ਗਈ।
ਲਾਸਟ ਟਰਾਲੀ ਸੀ ਐਂਡ ਵਾਲੀ। ਅਚਾਰ ਵੀ ਆਪਣਾ ਨਿਬੜ ਗਿਆ, ਐਂਡ ਵਾਲੀ ਟਰਾਲੀ ਖੁੱਭ ਗਈ। ਚਲੋ ਪਲਟਣੋਂ ਬਚ ਗਈ, ਬਾਬੇ ਕਿਰਪਾ ਨਾਲ ਆ ਗਈ ਬਾਹਰ। ਅੱਗੇ ਆਪਣੇ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਵੱਧ ਤੋਂ ਵੱਧ ਵੀਰ। ਧੰਨਵਾਦ ਸਾਰੇ ਵੀਰਾਂ ਦਾ ਜੀ।